ਦੇ ਉੱਤੇ ਪਿਓ ਦਾ ਪਾਟਿਆ ਕੁੜਤਾ ਦਿਸਦਾ ਹੈ, ਪਿਓ ਦਾ ਪਾਟਿਆ ਕੁੜਤਾ ਦਿਸਦਾ ਹੈ, ਕੱਪੜੇ ਸੁਕਾਉਣੀ ਤਾਰ ਦੇ ਉੱਤੇ। ਪਿਓ ਦਾ ਪਾਟਿਆ ਕੁੜਤਾ ਦਿਸਦਾ ਹੈ, ਕੱਪੜੇ ਸੁਕਾਉਣੀ ਤਾਰ ਦੇ ਉੱਤੇ। ਉਹ ਵੀ ਸਾਡੇ ਵੱਲ ਦਾ ਨਹੀਂ ਜੀ, ਉਹ ਵੀ ਸਾਡੇ ਵੱਲ ਦਾ ਨਹੀਂ ਜੀ, ਸਾਇਆ ਜਿਹਦਾ ਸੰਸਾਰ ਦੇ ਉੱਤੇ। ਤੇ ਸਾਡੇ ਨਾਲ ਜੋ ਧੱਕੇ ਹੁੰਦੇ, ਸਾਡੇ ਨਾਲ ਜੋ ਧੱਕੇ ਹੁੰਦੇ, ਛਪਦੇ ਨਹੀਂ ਅਖਬਾਰ ਦੇ ਉੱਤੇ।
ਕਿਆ ਬਾਤ ਹੈ, ਕਿਆ ਬਾਤ ਹੈ।
ਸਾਡੇ ਨਾਲ ਜੋ ਧੱਕੇ ਹੁੰਦੇ, ਸਾਡੇ ਨਾਲ ਜੋ ਧੱਕੇ ਹੁੰਦੇ, ਛਪਦੇ ਨਹੀਂ ਅਖਬਾਰ ਦੇ ਉੱਤੇ। ਮੈਂ ਚਾਹੁੰਦਾ ਹਾਂ ਜਿੱਤ ਆ ਜਾਵੇ, ਮੈਂ ਚਾਹੁੰਦਾ ਹਾਂ ਜਿੱਤ ਆ ਜਾਵੇ, ਹਿੱਸੇ ਆਈ ਹਾਰ ਦੇ ਉੱਤੇ। ਮੈਂ ਚਾਹੁੰਦਾ ਹਾਂ ਜਿੱਤ ਆ ਜਾਵੇ, ਹਿੱਸੇ ਆਈ ਹਾਰ ਦੇ ਉੱਤੇ। ਤੇ ਇੱਕ ਗਜ਼ਲ ਸੀ ਕਿ ਮੂੰਹੋਂ ਦਈਏ ਆਖ ਨਹੀਂ ਛੱਡਦੇ, ਮੂੰਹੋਂ ਦਈਏ ਆਖ ਨਹੀਂ ਛੱਡਦੇ, ਫੇਰ ਕਿਸੇ ਦਾ ਸਾਥ ਨਹੀਂ ਛੱਡਦੇ। ਮੂੰਹੋਂ ਦਈਏ ਆਖ ਨਹੀਂ ਛੱਡਦੇ, ਫੇਰ ਕਿਸੇ ਦਾ ਸਾਥ ਨਹੀਂ ਛੱਡਦੇ। ਲੋਕੀ ਮਿੱਟੀ ਪੁੱਟਣ ਲੱਗੇ, ਲੋਕੀ ਮਿੱਟੀ ਪੁੱਟਣ ਲੱਗੇ, ਸਵਿਆਂ ਤੱਕ ਦੀ ਰਾਖ ਨਹੀਂ ਛੱਡਦੇ।
ਕਿਆ ਹੀ ਬਾਤ ਹੈ, ਕਿਆ ਬਾਤ ਹੈ।
ਲੋਕੀ ਮਿੱਟੀ ਪੁੱਟਣ ਲੱਗੇ,
ਮੁਕਰਰ ਪੁੱਟਣ ਲੱਗੇ,
ਲੋਕੀ ਮਿੱਟੀ ਪੁੱਟਣ ਲੱਗੇ, ਸਵਿਆਂ ਤੱਕ ਦੀ ਰਾਖ ਨਹੀਂ ਛੱਡਦੇ। ਧੀਆਂ ਪੁੱਤਰ ਛੱਡ ਦਿੰਦੇ ਨੇ, ਬੱਚਿਆਂ ਨੂੰ ਮਾਂ ਬਾਪ ਨਹੀਂ ਛੱਡਦੇ।
ਹਾਏ ਹਾਏ ਹਾਏ, ਕਿਆ ਬਾਤ ਹੈ।
ਧੀਆਂ ਪੁੱਤਰ ਛੱਡ ਦਿੰਦੇ ਨੇ, ਬੱਚਿਆਂ ਨੂੰ ਮਾਂ ਬਾਪ ਨਹੀਂ ਛੱਡਦੇ। ਬਹੁਤੀ ਵਾਰੀ ਆਕੜ ਛੱਡੀ, ਬਹੁਤੀ ਵਾਰੀ ਆਕੜ ਛੱਡੀ, ਪਰ ਅਸੀਂ ਇਖਲਾਕ ਨਹੀਂ ਛੱਡਦੇ।
ਕਿਆ ਹੀ ਬਾਤ ਹੈ,
ਬਹੁਤੀ ਵਾਰੀ ਆਕੜ ਛੱਡੀ, ਪਰ ਅਸੀਂ ਇਖਲਾਕ ਨਹੀਂ ਛੱਡਦੇ। ਉਹ ਸਾਨੂੰ ਛੱਡ ਕੇ ਜਾ ਸਕਦੇ ਨੇ, ਉਹ ਸਾਨੂੰ ਛੱਡ ਕੇ ਜਾ ਸਕਦੇ ਨੇ, ਅਸੀਂ ਕਿਸੇ ਨੂੰ ਆਪ ਨਹੀਂ ਛੱਡਦੇ।
ਕਿਆ ਹੀ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ,
ਉਹ ਸਾਨੂੰ ਛੱਡ ਕੇ ਜਾ ਸਕਦੇ ਨੇ, ਅਸੀਂ ਕਿਸੇ ਨੂੰ ਆਪ ਨਹੀਂ ਛੱਡਦੇ। ਤੇ ਇਹ ਥੋੜਾ ਜਿਹਾ ਸੈਂਸਿਟਿਵ ਨੇ ਸ਼ੇਰ। ਤੇ ਕਿ ਇੱਜ਼ਤ ਸਾਂਭ ਕੇ ਰੱਖਣੀ ਆ, ਇੱਜ਼ਤ ਸਾਂਭ ਕੇ ਰੱਖਣੀ ਜ਼ਿੰਮੇਵਾਰੀ ਏ, ਇੱਜ਼ਤ ਸਾਂਭ ਕੇ ਰੱਖਣੀ ਜ਼ਿੰਮੇਵਾਰੀ ਏ, ਔਰਤ ਲਈ ਇੱਕ ਵੱਖਰੀ ਦੁਨੀਆਦਾਰੀ ਏ।
ਹੂੰ।
ਇੱਜ਼ਤ ਸਾਂਭ ਕੇ ਰੱਖਣੀ ਜ਼ਿੰਮੇਵਾਰੀ ਏ, ਔਰਤ ਲਈ ਇੱਕ ਵੱਖਰੀ ਦੁਨੀਆਦਾਰੀ ਏ। ਨਾਲ ਪੈਰ ਪੈਰ ਤੇ ਅੱਖ ਤੁਰਦੀ ਏ ਲੋਕਾਂ ਦੀ, ਨਾਲ ਪੈਰ ਪੈਰ ਤੇ ਅੱਖ ਤੁਰਦੀ ਏ ਲੋਕਾਂ ਦੀ, ਚੌਹਾਂ ਪਾਸੇ ਭੁੱਖਾ ਮਰਦ ਸ਼ਿਕਾਰੀ ਏ।
ਹੂੰ। ਕਿਆ ਹੀ ਬਾਤ, ਕਿਆ ਹੀ ਬਾਤ।
ਨਾਲ ਪੈਰ ਪੈਰ ਤੇ ਅੱਖ ਤੁਰਦੀ ਏ ਲੋਕਾਂ ਦੀ, ਚੌਹਾਂ ਪਾਸੇ ਭੁੱਖਾ ਮਰਦ ਸ਼ਿਕਾਰੀ ਏ।
ਚਾਰੇ ਪਾਸੇ।
ਖਿਆਲ ਉਸ ਲੜਕੀ ਦੇ ਖਾਬਾਂ ਵਿੱਚ ਪਿੰਜਰੇ ਤੋੜਨ ਦੇ, ਖਿਆਲ ਉਸ ਲੜਕੀ ਦੇ ਖਾਬਾਂ ਵਿੱਚ ਪਿੰਜਰੇ ਤੋੜਨ ਦੇ, ਬੰਦਿਸ਼ਾਂ ਦੀ ਉਸ ਲੜਕੀ ਨੂੰ ਚਾਰ ਦੀਵਾਰੀ ਏ।
ਹੂੰ। ਪਿੰਜਰੇ ਤੋੜਨ ਦੇ। ਵਾਹ।
ਖਿਆਲ ਉਸ ਲੜਕੀ ਦੇ ਖਾਬਾਂ ਵਿੱਚ ਪਿੰਜਰੇ ਤੋੜਨ ਦੇ, ਬੰਦਿਸ਼ਾਂ ਦੀ ਉਸ ਲੜਕੀ ਨੂੰ ਚਾਰ ਦੀਵਾਰੀ ਏ। ਔਰਤ ਨੇ ਵੀ ਆਪਣਾ ਹਿੱਸਾ ਖੋਇਆ ਏ, ਔਰਤ ਨੇ ਵੀ ਆਪਣਾ ਹਿੱਸਾ ਖੋਇਆ ਏ, ਮੁਹੱਬਤ ਵਿੱਚ ਜੇ ਮਰਦ ਨੇ ਜ਼ਿੰਦਗੀ ਹਾਰੀ ਏ। ਔਰਤ ਨੇ ਵੀ ਆਪਣਾ ਹਿੱਸਾ ਖੋਇਆ ਏ, ਮੁਹੱਬਤ ਵਿੱਚ ਜੇ ਮਰਦ ਨੇ ਜ਼ਿੰਦਗੀ ਹਾਰੀ ਏ। ਨੋਚ ਨੋਚ ਕੇ ਖਾਂਦਾ ਪਿੰਡਾ ਮਾਸੂਮ ਦਾ, ਨੋਚ ਨੋਚ ਕੇ ਖਾਂਦਾ ਪਿੰਡਾ ਮਾਸੂਮ ਦਾ, ਕਹਿ ਦਿੰਦਾ ਏ ਉਹ ਸ਼ਾਕਾਹਾਰੀ ਏ।
ਹਾਏ।